ਮਸ਼ਹੂਰ ਸਮਾਜ ਸੇਵੀ Anmol Kwatra ਲੋੜਵੰਦ ਲੋਕਾਂ ਦੀ ਮਦਦ ਕਰਦੇ ਹੋਏ ਨਜ਼ਰ ਆਉਂਦੇ ਨੇ। ਹਾਲ ਹੀ ਦੇ ਵਿੱਚ Anmol Kwatra ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਅਨਮੋਲ ਮਸ਼ਹੂਰ ਗਾਇਕ Shubh ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸਦੇ Anmol Kwatra ਪੰਜਾਬ ਦੀਆਂ ਮਸ਼ਹੂਰ ਹਸਤੀਆਂ ਦੇ ਵਿੱਚੋਂ ਇੱਕ ਨੇ। Anmol Kwatra ਇੱਕ ਮਸ਼ਹੂਰ ਸਮਾਜ ਸੇਵੀ ਨੇ। ਲੋੜਵੰਦ ਲੋਕਾਂ ਦੀ ਮਦਦ ਕਰਕੇ ਅਨਮੋਲ ਹਰ ਕਿਸੇ ਦੇ ਚਹੇਤੇ ਬਣੇ ਹੋਏ ਨੇ। ਸਮਾਜ ਸੇਵਾ ਕਰਨ ਦੇ ਨਾਲ ਨਾਲ Anmol Kwatra ਬੇਬਾਕੀ ਦੇ ਨਾਲ ਆਪਣੇ ਵਿਚਾਰ ਵੀ ਸਾਂਝੇ ਕਰਦੇ ਨੇ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਉੱਤੇ ਹੁਣ ਜੋ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਸ ਬਾਰੇ ਜ਼ਿਕਰ ਕਰਦੇ ਹਾਂ। ਇਸ ਵੀਡੀਓ ਦੇ ਵਿੱਚ ਦਰਅਸਲ ਅਨਮੋਲ ਮਸ਼ਹੂਰ ਗਾਇਕ Shubh ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ। ਅਨਮੋਲ ਨੇ ਆਪਣੀ ਇਸ ਵੀਡੀਓ ਰਾਹੀਂ ਗਾਇਕ Shubh ਦਾ ਖੂਬ ਸਮਰਥਨ ਕੀਤਾ ਅਤੇ Shubh ਨੂੰ ਟਰੋਲ ਕਰਨ ਵਾਲਿਆਂ ਨੂੰ ਕਰੜਾ ਜਵਾਬ ਦਿੱਤਾ। ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ Anmol Kwatra ਇਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਵੱਲੋਂ Shubh ਦਾ ਸਮਰਥਨ ਨਾ ਕਰਨ ਦੇ ਲਈ ਕਹਿੰਦਾ ਹੈ ਅਤੇ ਫਿਰ ਅਨਮੋਲ ਉਸ ਨੂੰ ਕਰੜੇ ਸ਼ਬਦਾਂ ਦੇ ਵਿੱਚ ਜਵਾਬ ਦਿੰਦਾ ਨਜ਼ਰ ਆਉਂਦਾ ਹੈ। ਅਨਮੋਲ ਕਹਿੰਦਾ ਹੈ ਕਿ ਮੈਂ ਹਿੱਕ ਠੋਕ ਕੇ ਉਸ ਨੂੰ ਸਪੋਰਟ ਕਰਦਾ ਹਾਂ, ਮਨ ਤਨ ਤੇ ਧਨ ਨਾਲ ਮੈਂ ਹਰ ਤਰੀਕੇ ਦੇ ਨਾਲ ਉਸ ਦੇ ਨਾਲ ਖੜਾ ਹਾਂ। ਇਸ ਦੌਰਾਨ Anmol Kwatra ਨੇ ਨੈਸ਼ਨਲ ਮੀਡੀਆ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ। ਜੀ ਹਾਂ, Anmol Kwatra ਨੇ ਅੱਗੇ ਕਿਹਾ ਕਿ ਮੈਂ ਹਰ ਤਰੀਕੇ ਦੇ ਨਾਲ ਉਸ ਦੇ ਨਾਲ ਹਾਂ, ਉਹ ਮੇਰੇ ਛੋਟੇ ਭਰਾ ਵਰਗਾ ਹੈ, Shubh ਬਹੁਤ ਚੰਗਾ ਇਨਸਾਨ ਹੈ। ਹਾਲਾਂਕਿ ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਲੋਕ ਪੰਜਾਬੀਆਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਨਮੋਲ ਨੇ Shubh ਵੱਲੋਂ ਕੀਤੀ ਗਈ ਮਰੀਜ਼ਾਂ ਦੀ ਮਦਦ ਦਾ ਕਿੱਸਾ ਵੀ ਸਾਂਝਾ ਕੀਤਾ। ਉਹਨਾਂ ਕਿਹਾ ਕਿ ਅਸਲ ਵਿੱਚ Shubh ਕਿੱਦਾਂ ਦਾ ਇਹ ਉਹੀ ਜਾਣ ਸਕਦਾ ਹੈ ਜੋ ਉਹਨਾਂ ਨੂੰ ਕਦੇ ਮਿਲਿਆ ਹੋਵੇ। ਉਹਨਾਂ ਨੇ ਕਿਹਾ ਕਿ ਅੱਜ ਤੋਂ ਇੱਕ ਸਾਲ ਪਹਿਲਾਂ ਉਸ ਨੂੰ Shubh ਦਾ ਫੋਨ ਆਉਂਦਾ, ਇੱਕ ਮਰੀਜ਼ ਦੇ ਲਈ ਫੋਨ ਆਇਆ ਸੀ। ਉਸਨੇ ਉਹਨਾਂ ਨੂੰ ਕਿਹਾ ਕਿ ਲੋੜਵੰਦ ਮਰੀਜ਼ ਬਾਰੇ ਜ਼ਰੂਰ ਦੱਸਿਓ। ਉਹਨਾਂ ਨੇ ਕਿਹਾ ਕਿ ਜਦ ਲੋੜਵੰਦ ਮਰੀਜ਼ ਬਾਰੇ ਪੁੱਛਿਆ ਤਾਂ Shubh ਨੇ ਇਹ ਨਹੀਂ ਪੁੱਛਿਆ ਕਿ ਮਰੀਜ਼ ਪੰਜਾਬੀ ਹੈ, ਸਰਦਾਰ ਹੈ ਜਾਂ ਨਹੀਂ, ਉਹ ਬਸ ਮਰੀਜ਼ ਦੀ ਮਦਦ ਦੇ ਲਈ ਅੱਗੇ ਆਏ। ਇਨਸਾਨੀਅਤ ਦੇ ਨਾਤੇ ਉਹਨਾਂ ਨੇ ਕਿਹਾ ਕਿ Shubh ਅੱਗੇ ਆਇਆ। ਜੀ ਹਾਂ, Shubh ਦੇ ਸਮਰਥਨ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਕਿਸੇ ਵੀ ਵਿਅਕਤੀ ਨੂੰ ਬਿਨਾਂ ਮਿਲੇ, ਉਸ ਬਾਰੇ ਬਿਨਾਂ ਜਾਣੇ, ਉਸ ਬਾਰੇ ਗਲਤ ਨਾ ਸੋਚੋ। ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਸਾਰੇ Shubh ਬਾਈ ਨੂੰ ਸਪੋਰਟ ਕਰੋ।
ਪਹਿਲੀ ਗੱਲ ਤਾਂ ਮੇਰੀ ਸਪੋਰਟ ਕਰਨ ਨਾਲ ਨਾ ਕਰਨ ਨਾਲ ਉਹਨੂੰ ਫਰਕ ਨਹੀਂ ਪੈਂਦਾ, ਦੁਨੀਆ ਉਹਦੀ ਸਪੋਰਟ ਕਰ ਰਹੀ ਹੈ। ਦੂਜੀ ਗੱਲ, ਜੇ ਐਜ਼ ਅ ਪੰਜਾਬੀ ਫਰੋਮ ਪੰਜਾਬ ਹਨਾ, ਜੇ ਮੈਂ ਗੱਲ ਕਰਾਂ ਤਾਂ ਮੈਂ ਇੱਕ ਠੋਕ ਕੇ ਸਪੋਰਟ ਕਰਦਾ ਉਹਨੂੰ, ਤਨੋਂ ਮਨੋਂ ਤੇ ਧਨੋਂ। ਤਿੰਨ ਤਰ੍ਹਾਂ ਮਤਲਬ ਹੁੰਦਾ ਕਿ ਫਿਜ਼ੀਕਲੀ ਜੇ ਉਹਨੂੰ ਕਦੀ ਮੇਰੀ ਲੋੜ ਹੈ, ਮੈਂਟਲੀ ਤੇ ਫਾਈਨੈਂਸ਼ੀਅਲੀ, ਤਿੰਨੇ ਤਰੀਕੇ ਨਾਲ ਉਹਦੇ ਨਾਲ ਖੜਾ। ਛੋਟਾ ਭਰਾ ਹੈ, ਬਹੁਤ ਘੈਂਟ ਇਨਸਾਨ ਹੈ। ਠੀਕ ਹੈ, ਕੁਝ ਲੋਕਾਂ ਨੂੰ ਲੈ ਕੇ ਪੰਜਾਬ ਦੀ ਜਿਹੜੀ ਛਵੀ ਹੈ ਉਹ ਖਰਾਬ ਕਰ ਦਿੱਤੀ ਜਾਂਦੀ ਹੈ, ਕਿਉਂਕਿ ਜਿਹੜਾ ਵੱਡਾ ਮੀਡੀਆ, ਨੈਸ਼ਨਲ ਮੀਡੀਆ, ਉਹ ਜੋ ਦਿਲ ਕਰਦਾ ਚਲਾ ਦਿੰਦਾ ਤੇ ਸਾਡੇ ਵਰਗੇ ਮੂੰਹ ਚੱਕ ਕੇ ਉਹ ਯਕੀਨ ਮੰਨ ਲੈਂਦੇ ਨੇ। ਅਸਲੀ 'ਚ Shubh ਕਿੱਦਾਂ ਦਾ ਜਾਂ ਜਿੰਨਾ ਦਾ ਉਹਦੇ ਨਾਲ ਵਾਹ ਪਿਆ ਉਹਨੂੰ ਪਤਾ ਹੈ। ਸਿਰਫ ਇੱਕ ਪੋਸਟ ਪਾਉਣ ਨਾਲ ਤੁਸੀਂ ਉਹਨੂੰ ਜੱਜ ਨਹੀਂ ਕਰ ਸਕਦੇ। ਅੱਜ ਤੋਂ ਸਾਲ ਕੁ ਪਹਿਲਾਂ ਦਾ ਮੈਂ ਇਨਸੀਡੈਂਟ ਸ਼ੇਅਰ ਕਰਦਾ। Shubh ਬਾਈ ਦਾ ਮੈਨੂੰ ਮੈਸੇਜ ਆਇਆ ਕਿਸੇ ਪੇਸ਼ੈਂਟ ਨੂੰ ਲੈ ਕੇ। ਉਹਨੇ ਇਹ ਨਹੀਂ ਕਿਹਾ ਕਿ ਪੇਸ਼ੈਂਟ ਪੰਜਾਬੀ ਹੋਣਾ ਚਾਹੀਦਾ ਹੈ, ਸਰਦਾਰ ਹੋਣਾ ਚਾਹੀਦਾ। ਉਹਨੇ ਕਿਹਾ ਵੀਰੇ ਕੋਈ ਲੋੜਵੰਦ ਪੇਸ਼ੈਂਟ ਹੋਇਆ ਦੱਸਿਓ। ਤੁਸੀਂ ਨਹੀਂ ਸਮਝ ਪਾਓਗੇ ਕਦੀ ਇਹ ਚੀਜ਼ਾਂ। ਔਰ ਮੇਰੀ ਰਿਕੁਐਸਟ ਹੈ ਸ਼ਿਵਮ ਵੀਰੇ, ਤੂੰ ਵੀ ਮੇਰਾ ਭਰਾ ਹੈ, ਭਰਾ ਛੋਟਾ, ਤੇ ਤੁਸੀਂ ਇਹ ਨਾ ਸੋਚੋ ਕਿ ਮੈਂ ਸਪੋਰਟ ਕਰਾਂ ਕਿ ਨਾ ਕਰਾਂ, ਮੇਰੀ ਦਿਲੀ ਤਮੰਨਾ ਹੈ। ਮੈਂ ਕਦੀ ਵੀ ਜਿਹੜੀ ਸਾਰਿਆਂ ਨੂੰ ਪਿਆਰ ਕਰਨ ਵਾਲੀ ਛਵੀ ਹੁੰਦੀ ਹੈ ਨਾ, ਇੱਕ ਦਿਮਾਗ ਦੀ ਥਿੰਕਿੰਗ ਹੁੰਦੀ ਹੈ, ਮੈਂਟੈਲਿਟੀ ਹੁੰਦੀ ਹੈ, ਹਮੇਸ਼ਾ ਉਹਦੇ ਲਈ ਸਟੈਂਡ ਲੈਂਦਾ।
ਦੱਸ ਦਈਏ ਕਿ ਅਨਮੋਲ ਕਵਾਤਰਾ ਇੱਕ ਜ਼ਰੀਆ ਫਾਊਂਡੇਸ਼ਨ ਨਾਮ ਦੀ ਐਨਜੀਓ ਚਲਾਉਂਦੇ ਨੇ। ਇਸ ਐਨਜੀਓ ਦੇ ਰਾਹੀਂ ਉਹ ਲੋੜਵੰਦ ਲੋਕਾਂ ਦੀ ਮਦਦ ਕਰਦੇ ਨੇ। ਅਨਮੋਲ ਕਵਾਤਰਾ ਪਿਛਲੇ ਕਈ ਸਾਲਾਂ ਤੋਂ ਸਮਾਜ ਸੇਵਾ ਦਾ ਕੰਮ ਕਰ ਰਹੇ ਨੇ। ਉਹ ਪੂਰੇ ਮਨ ਦੇ ਨਾਲ ਲੋੜਵੰਦ ਲੋਕਾਂ ਦੀ ਮਦਦ ਕਰਦੇ ਨੇ।
Subscribe to One India channel and never miss an update.